ਕੀ Bhagwant Maan ਦੇ ਪਰਿਵਾਰ ਉੱਪਰ ਲੱਗੇ ਇਲਜ਼ਾਮਾਂ ਦੀ ਜਾਂਚ ਸੀਬੀਆਈ ਜਾਂ ਫਿਰ ਈਡੀ ਕਰੇਗੀ? ਕੀ Bhagwant Maan ਦੀਆਂ ਮੁਸ਼ਕਲਾਂ ਦੇ ਵਿੱਚ ਵੱਡਾ ਵਾਧਾ ਹੋ ਸਕਦਾ ਹੈ? ਆਖਰ ਪਰਿਵਾਰ ਦੇ ਉੱਪਰ ਵੱਡੇ ਇਲਜ਼ਾਮ ਲੱਗਣ ਤੋਂ ਬਾਅਦ, ਚੌਵੀ ਘੰਟੇ ਬੀਤਣ ਤੋਂ ਬਾਅਦ ਵੀ ਆਖਰ Bhagwant Maan ਚੁੱਪ ਕਿਉਂ ਨਹੀਂ? ਇਸ ਦਾ ਜਵਾਬ ਕਿਉਂ ਨਹੀਂ ਦਿੱਤਾ ਗਿਆ? ਜੋ ਚੈਲੰਜ ਸ਼ੀਤਲ ਅੰਗੁਰਾਲ ਦੇ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਸੀ, ਉਸ ਚੈਲੰਜ ਦੇ ਉੱਪਰ ਆਖਰ ਚੁੱਪੀ ਦਾ ਕਾਰਨ ਕੀ ਹੈ? ਚੁੱਪੀ ਦਾ ਮਤਲਬ ਕੀ ਹੈ? ਗੱਲਬਾਤ ਇਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਜਲੰਧਰ ਜਿਮਨੀ ਚੋਣ ਦੀ, ਜਿੱਥੇ ਕਿ ਦਲ ਬਦਲੀਆਂ ਲਗਾਤਾਰ ਜਾਰੀ ਨੇ। ਅੱਜ ਵੱਡਾ ਝਟਕਾ ਲੱਗਿਆ, ਪਰ ਇਹ ਹੁਣ ਤੱਕ ਕਨਫਿਊਜ਼ਨ ਬਣੀ ਹੋਈ ਹੈ, ਇਹ ਦਲ ਬਦਲੀ ਦਾ ਝਟਕਾ ਆਖਰ ਲੱਗਿਆ ਕਿਹਨੂੰ ਹੈ? ਕੀ ਸੁਖਬੀਰ ਬਾਦਲ ਦੀ ਵੱਡਾ ਝਟਕਾ ਹੈ ਜਾਂ ਫਿਰ ਅਕਾਲੀ ਦਲ ਦੇ ਬਾਗੀ ਧੜੇ ਦੇ ਲਈ ਝਟਕਾ ਹੈ? ਪੂਰੇ ਸਿਨੈਰੀਓ ਕੀ ਬਣ ਰਿਹਾ ਹੈ? ਹੁਣ ਇਹ ਦਲ ਬਦਲੀ ਤੋਂ ਬਾਅਦ ਅਕਾਲੀ ਦਲ ਦੇ ਬਾਗੀ ਧੜੇ ਦਾ ਰੁੱਖ ਕੀ ਰਹਿਣ ਵਾਲਾ ਹੈ? ਕੀ ਉਹ ਸੁਖਬੀਰ ਬਾਦਲ ਦੇ ਨਾਲ ਚੱਲਣਗੇ ਜਾਂ ਫਿਰ ਪਾਰਟੀ ਤੋਂ ਅਲੱਗ ਤਰੀਕੇ ਦੇ ਨਾਲ ਚੱਲਦੇ ਨਜ਼ਰ ਆਉਣਗੇ? ਕਿਸ ਤਰ੍ਹਾਂ ਦਾ ਰੁਖ ਰਹਿਣ ਵਾਲਾ ਬਾਗੀ ਧੜੇ ਦਾ, ਗੱਲਬਾਤ ਉਸ ਦੇ ਉੱਪਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ Prime Mudda. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ 'ਚ।
ਸ਼ੁਕਰੀਆ ਲਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਚੌਵੀ ਘੰਟੇ ਪਹਿਲਾਂ ਸ਼ੀਤਲ ਅੰਗੁਰਾਲ ਦੇ ਵੱਲੋਂ ਲਾਈਵ ਹੋ ਕੇ ਮੁੱਖ ਮੰਤਰੀ Bhagwant Maan ਦੀ ਭੈਣ ਅਤੇ ਉਹਨਾਂ ਦੀ ਧਰਮ ਪਤਨੀ ਨੂੰ ਟਾਰਗੇਟ ਕਰਦੇ ਹੋਏ ਇੱਕ ਚੈਲੰਜ ਹੈ ਜਿਹੜਾ ਮੁੱਖ ਮੰਤਰੀ ਸਾਹਿਬ ਨੂੰ ਦਿੱਤਾ ਸੀ। ਗੰਭੀਰ ਇਲਜ਼ਾਮ ਲਗਾਏ ਸੀ ਵੀ ਐਮਐਲਏ, Aam Aadmi Party ਦੇ ਇੱਕ ਐਮਐਲਏ ਉਹਨਾਂ ਦੇ ਪਰਿਵਾਰ ਦੇ ਨਾਮ ਦੇ ਉੱਪਰ ਉਗਰਾਹੀ ਕਰਦਾ ਹੈਗਾ। ਸੋ ਉਹਨਾਂ ਨੇ ਕਿਹਾ ਸੀ ਕਿ ਮੇਰੇ ਕੋਲੇ ਕਾਫੀ ਰਿਕਾਰਡਿੰਗਾਂ ਨੇ, ਮੇਰੇ ਕੋਲੇ ਕਾਫੀ ਪ੍ਰੂਫ ਨੇ, ਮੇਰੇ ਤੋਂ ਲੈ ਕੇ ਜਾਂ ਤਾਂ ਆ ਕੇ ਲੈ ਜਾਣ ਮੁੱਖ ਮੰਤਰੀ ਸਾਹਿਬ, ਮੇਰੇ ਤੋਂ ਪ੍ਰੂਫ ਮੰਗਾ ਲੈਣ ਤੇ ਇਹਦੇ ਉੱਪਰ ਮੈਨੂੰ ਇਹ ਜ਼ਰੂਰ ਕਹਿਣ ਵੀ ਭਾਈ ਮੈਂ ਕਾਰਵਾਈ ਕਰਾਂਗਾ। ਤੇ ਲੇਕਿਨ ਜੇਕਰ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਮੈਂ ਪੰਜ ਤਰੀਕ ਨੂੰ ਇਹ ਸਾਰੇ ਪ੍ਰੂਫ ਨੇ ਜਿਹੜੇ ਜਨਤਕ ਕਰ ਦੂੰਗਾ। ਹੁਣ ਮੁੱਖ ਮੰਤਰੀ ਸਾਹਿਬ ਦੀ ਚੁੱਪੀ ਦੇ ਉੱਪਰ ਸਵਾਲ ਨੇ, ਕਿਉਂਕਿ ਆਪਣੇ ਵਿਰੋਧੀਆਂ ਨੂੰ ਤੁਰੰਤ ਜਵਾਬ ਦੇਣ ਵਾਲੇ, ਹਰ ਇੱਕ ਨਿੱਕੀ ਨਿੱਕੀ ਗੱਲ ਉੱਪਰ ਜਵਾਬ ਦੇਣ ਵਾਲੇ ਮੁੱਖ ਮੰਤਰੀ ਸਾਹਿਬ, ਜਦੋਂ ਉਹਨਾਂ ਦੇ ਪਰਿਵਾਰ ਦੇ ਉੱਪਰ ਇੰਨੇ ਵੱਡੇ ਇਲਜ਼ਾਮ ਲਗਾਏ ਗਏ ਨੇ, ਲਾਈਵ ਹੋ ਕੇ ਇਲਜ਼ਾਮ ਲਗਾਏ ਗਏ ਨੇ, ਖੁੱਲ੍ਹਾ ਚੈਲੰਜ ਕੀਤਾ ਗਿਆ, ਤਾਂ ਆਖਰ Bhagwant Maan ਜੀ ਇਸ ਮਾਮਲੇ ਤੇ ਚੁੱਪ ਕਿਉਂ ਨਹੀਂ? ਆਖਰ ਕਾਰਨ ਕੀ ਨੇ?
ਦੇਖੋ ਲਖਵਿੰਦਰ ਜੀ, ਪਹਿਲੀ ਗੱਲ ਤਾਂ ਬੜੀ ਅਫਸੋਸਨਾਕ ਹੈ। ਜਲੰਧਰ ਦੇ ਵਿੱਚ ਪਹਿਲਾਂ ਵੀ ਆਪਾਂ ਦੇਖਿਆ ਹੈ ਕਿ ਦਲ ਬਦਲੀਆਂ ਦੇ ਰਿਕਾਰਡ ਲੱਗਦਾ ਸੀ ਕਿ ਟੁੱਟ ਗਏ ਨੇ, ਪਰ ਐਂ ਲੱਗਦਾ ਉਹ ਆਪਣੇ ਰਿਕਾਰਡ ਆਪੇ ਹੀ ਤੋੜੀ ਜਾ ਰਹੇ ਨੇ ਸਾਰਾ ਕੁਝ ਜੋ ਹੋ ਰਿਹਾ ਹੈ। ਇਹੀ ਸ਼ੀਤਲ ਅੰਗੁਰਾਲ ਜੀ ਪਹਿਲਾਂ ਤੁਸੀਂ ਦੇਖੋ ਇਹਨਾਂ ਨੇ ਕਿੰਨੇ ਵੱਟੇ ਪੁੱਟੇ ਖਾਧੇ, ਕਿੱਥੇ ਕਿੱਥੇ ਗਏ, ਲੋਟਸ ਆਪਰੇਸ਼ਨ, ਸਾਰਾ ਕੁਝ ਸਾਰੀ ਦੁਨੀਆ ਨੂੰ ਪਤਾ ਹੀ ਹੈ।
ਪਰ ਕੱਲ੍ਹ ਜਿਹੜਾ ਉਹਨਾਂ ਨੇ ਮਤਲਬ ਖੋਲ੍ਹੀਆਂ ਨੇ ਪਰਤਾਂ, ਉਹ ਬਹੁਤ ਹੀ ਡਰਾਉਣ ਵਾਲੀਆਂ ਨੇ ਆਪਣੇ ਆਪ ਦੇ ਵਿੱਚ, ਕਿ ਇੱਕ ਤਾਂ ਫੋਟੋਆਂ ਉਹਨਾਂ ਨੇ ਦਿਖਾਈਆਂ ਉਹਨਾਂ ਦੇ ਐਮ ਐਲ ਏ ਦੀਆਂ, ਫਿਰ ਇੱਕ ਬੰਦੇ ਦੀਆਂ ਜਿਹੜਾ ਉਹ ਆਪਣੇ ਆਪ ਨੂੰ ਐਡਵਾਈਜ਼ਰ ਕਹਾਉਂਦਾ ਹੈ ਉਹਦੀਆਂ ਕੇਜਰੀਵਾਲ ਸਾਹਿਬ ਦੇ ਨਾਲ। ਮਤਲਬ ਇੱਦਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਸਾਡੇ ਸਿਆਸਤਦਾਨ ਨੇ ਜਿਹੜੇ, ਉਹਨਾਂ ਦੇ ਵਿੱਚ ਤੇ ਆਮ ਜਿਹੜੇ ਗਲੀ ਮੁਹੱਲੇ ਦੇ ਵਿੱਚ ਹਫ਼ਤਾ ਵਸੂਲੀ ਵਾਲੇ ਗੁੰਡੇ ਨੇ, ਉਹਨਾਂ 'ਚ ਫਰਕ ਨਹੀਂ ਰਹਿ ਗਿਆ। ਪਰ ਇੱਕ ਦੂਜੇ ਦੇ ਇਸ ਤਰੀਕੇ ਦੇ ਨਾਲ ਪਰਦੇ ਫੋਲਦੇ ਨੇ, ਜਿਸ ਤਰ੍ਹਾਂ ਉਹਨੇ ਦੱਸਿਆ ਵੀ ਕੁਲਫੀਆਂ ਵਾਲਿਆਂ ਤੋਂ, ਆਈਸਕ੍ਰੀਮ ਵਾਲਿਆਂ ਤੋਂ, ਰੇਹੜੀਆਂ ਵਾਲਿਆਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ ਨੇ ਯਾਰ, ਕੌਣ ਕੌਣ ਕਰਦਾ ਯਾਰ। ਉਹ ਕਹਿੰਦਾ ਮੇਰੇ ਕੋਲ ਮਤਲਬ ਰਿਕਾਰਡਿੰਗਸ ਨੇ ਸਾਰੀਆਂ। ਆਪਣੇ ਆਪ ਦੇ ਵਿੱਚ ਬੜੀ ਇਹ ਡਰਾਉਣ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਦੀ ਸਟੇਟ ਦੇ ਵਿੱਚ ਅਸੀਂ ਰਹਿ ਰਹੇ ਹਾਂ, ਇਸ ਤਰ੍ਹਾਂ ਦੇ ਸਾਡੇ ਜਿਹੜੇ ਨੁਮਾਇੰਦੇ ਜਿਹੜੇ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਸੀ, ਜਿਹੜੇ ਭਗਤ ਸਿੰਘ ਦੇ ਨਾਂ ਤੋਂ ਹੇਠਾਂ ਨਹੀਂ ਉਤਰਦੇ, ਭਗਤ ਸਿੰਘ ਹੋਣੀ ਵੀ ਕਿਤੇ ਬੈਠੇ ਸਵਰਗ ਦੇ ਵਿੱਚ ਬਹੁਤ ਤੜਫ ਰਹੇ ਹੋਣਗੇ ਕਿ ਕੀ ਬਣਾ ਦਿੱਤਾ ਸੀ, ਕੈਸੇ ਲੋਕਾਂ ਨੂੰ ਅੱਗੇ ਲੈ ਆਏ। ਮਤਲਬ ਅੱਛਾ ਫਿਰ ਇਹ ਹੈ ਕਿ ਮਾਨ ਸਾਹਿਬ ਪਹਿਲਾਂ ਤਾਂ ਵਿਚਾਰੇ ਚੰਡੀਗੜ੍ਹ ਵਾਲੇ ਦੇ ਸਪੈਲਿੰਗਾਂ ਦੇ ਮਸਲੇ ਚੋਂ ਨਹੀਂ ਸੀ ਨਿਕਲੇ, ਜਲੰਧਰ ਉਹ ਆਪਣਾ ਘਰ ਲਈ ਬੈਠੇ ਨੇ, ਮੁਲਾਜ਼ਮ ਉੱਥੇ ਘਰ ਨੂੰ ਘੇਰੇ ਪਾ ਰਹੇ ਨੇ, ਟਾਵਰਾਂ 'ਤੇ ਚੜ੍ਹਦੇ ਫਿਰਦੇ ਨੇ। ਮਤਲਬ ਇਹ ਨਵੀਂ ਗੱਲ ਖੜ੍ਹੀ ਹੋ ਗਈ ਯਾਰ, ਇਹਦਾ ਜਵਾਬ ਅਜੇ ਤੱਕ ਕੋਈ ਨਹੀਂ ਆਇਆ। ਹੋਣਾ ਤਾਂ ਇਹ ਚਾਹੀਦਾ ਸੀ ਕਿ ਤੁਰੰਤ ਇਸ ਗੱਲ ਦਾ ਜਵਾਬ ਦਿੱਤਾ ਜਾਂਦਾ। ਅੱਛਾ ਹਮਲਾ ਵੀ ਬਿਲਕੁਲ ਉਹਨਾਂ ਦੇ ਪਰਿਵਾਰ ਦੇ ਉੱਪਰ, ਨਜ਼ਦੀਕੀ ਰਿਸ਼ਤੇਦਾਰਾਂ ਦੇ ਉੱਪਰ ਹੈ। ਜੇ ਤਾਂ ਇਹ ਬਿਲਕੁਲ ਝੂਠਾ ਹੈ ਫਿਰ ਵੀ ਬੜੀ ਖਤਰਨਾਕ ਗੱਲ ਹੈ। ਮੈਂ ਸਮਝਦਾ ਵੀ ਸਾਡਾ ਲੈਵਲ ਸਿਆਸਤ ਦਾ ਕਿੱਥੇ ਜਾ ਰਿਹਾ। ਜੇ ਸੱਚਾ ਹੈ ਫਿਰ ਤਾਂ ਕੁਛ ਕਹਿਣ ਸੁਣਨ ਵਾਲੀ ਗੱਲ ਰਹੀ ਹੋਈ ਨਹੀਂ ਹੈ। ਫਿਰ ਤਾਂ ਇਹ ਹੈ ਕਿ ਜਿਹੜੀ ਚੀਜ਼ਾਂ ਅਸੀਂ ਕਦੇ ਸੋਚੀਆਂ ਵੀ ਨਹੀਂ ਸੀ ਜ਼ਿੰਦਗੀ 'ਚ, ਉਹ ਉਹ ਨੋਰਮਲਾਈਜ਼ ਹੁੰਦੀਆਂ ਜਾ ਰਹੀਆਂ ਨੇ ਸਾਡੇ ਸਮਾਜ ਵਿੱਚ। ਮਤਲਬ ਮੈਂ ਜਦ ਤੋਂ ਆਪਾਂ ਨੇ ਆਹ ਸ਼ੁਰੂ ਕੀਤੀਆਂ ਨੇ ਡਿਸਕਸ਼ਨ, ਤਾਂ ਮੈਨੂੰ ਬਹੁਤ ਸਾਰੇ ਫੋਨ ਆਏ, ਜਿਹੜੇ ਪੁਰਾਣੇ ਮਿੱਤਰ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੁਸੀਂ ਸਿਆਸੀ ਮਾਹਰ ਤੁਹਾਨੂੰ ਲਿਖ ਦਿੰਦੇ ਨੇ, ਇਹ ਕਿਹੜੀ ਸਿਆਸਤ ਹੈ ਜਿਹਦੀ ਮਹਾਰਤ ਦੀ ਤੁਸੀਂ ਗੱਲ ਕਰਦੇ ਹੋ? ਅਸੀਂ ਤਾਂ ਸਾਰੀ ਉਮਰ ਲਹਿਰਾਂ ਦੀ ਸਟੱਡੀ ਕਰੀ, ਹੋਰ ਦੁਨੀਆ ਦੇ ਚਲੋ ਇਤਿਹਾਸ ਦੀ ਕਰੀ, ਮਤਲਬ ਆਹ ਤਾਂ ਕਦੇ ਸੋਚਿਆ ਹੀ ਨਹੀਂ ਸੀ ਕਿ ਇਸ ਲੈਵਲ 'ਤੇ ਜਿਹੜੀ ਪਾਰਟੀ ਨੂੰ ਲੋਕ ਇਸ ਤਰ੍ਹਾਂ ਮਤਲਬ ਆਪਣੀਆਂ ਪਲਕਾਂ 'ਤੇ ਬਿਠਾਉਣਗੇ, ਬਾਨਵੇਂ ਐਮ ਐਲ ਏ ਦੇਣਗੇ, ਪਰ ਉਹਨਾਂ ਦੇ ਬੰਦਿਆਂ ਦਾ ਇਹ ਹਾਲ ਹੋ ਜਾਊਗਾ ਸਾਡੇ ਸਾਹਮਣੇ। ਪਰ ਇਹਨਾਂ ਦਾ ਹੀ ਬੰਦਾ, ਕੋਈ ਇਹ ਨਹੀਂ ਹੈ ਕਿ ਉਹ ਮਤਲਬ ਕੋਈ ਕੋਈ ਬਾਹਰੋਂ ਆਇਆ ਜਾਂ ਹੋਰ ਹੈ, ਇਹਨਾਂ ਦਾ ਹਿੱਸਾ ਸੀ ਉਹ। ਮਤਲਬ ਫਿਰ ਉਹ ਛੱਡ ਕੇ ਪਹਿਲਾਂ ਉਹਨੂੰ ਯੂਜ਼ ਕੀਤਾ ਗਿਆ, ਪਤਾ ਨਹੀਂ ਉਹਨੇ ਇਹਨਾਂ ਨੂੰ ਯੂਜ਼ ਕੀਤਾ, ਲੋਟਸ ਆਪਰੇਸ਼ਨ ਹੋਇਆ, ਐਫ ਆਈ ਆਰ ਕਟਾਈ ਗਈ, ਔਰ ਉਹਨੇ ਉਹਦੇ ਬਾਰੇ ਵੀ ਕਿਹਾ ਵੀ ਮੈਂ ਬੜਾ ਕੁਛ ਦੱਸੂਗਾ। ਮਤਲਬ ਕਿਸ ਤਰ੍ਹਾਂ ਦਾ ਸਾਡੇ ਸਿਆਸਤਦਾਨ ਜਾਂ ਜਿਨ੍ਹਾਂ ਨੂੰ ਅਸੀਂ ਆਗੂ ਸਮਝਦੇ ਹਾਂ, ਜਾਂ ਜਿਹੜੇ ਅੱਜ ਇਹਨਾਂ ਦੀਆਂ ਫਲੈਕਸਾਂ ਲੱਗੀਆਂ ਹੋਈਆਂ ਨੇ ਸਾਰੇ ਸ਼ਹਿਰਾਂ ਦੇ ਵਿੱਚ, ਮਤਲਬ ਜੇਬ ਕਤਰਿਆਂ ਤੋਂ ਵੀ ਥੱਲੇ ਲੈਵਲ ਚਲਿਆ ਗਿਆ। ਪਰ ਕਮਾਲ ਦੀ ਗੱਲ ਇਹ ਹੈ ਕਿ ਨਵੇਂ ਹੀ ਨਵੇਂ ਧਮਾਕੇ ਹੁੰਦੇ ਆ ਰਹੇ ਨੇ। ਪਤਾ ਨਹੀਂ ਪਰਮਾਤਮਾ ਦੀ ਐਸੀ ਕੀ ਖੇਡ ਹੈ ਕਿ ਜਿਹੜਾ ਮਾੜਾ ਮੋਟਾ ਲੱਗਦਾ ਕਿ ਸ਼ਾਇਦ ਇਹ ਠੀਕ ਹੋਊਗਾ, ਉਹੀ ਮੁਸ਼ਕਦਾਰ ਨਿਕਲਦਾ। ਮਤਲਬ ਜਿਸ ਤਰ੍ਹਾਂ ਤੁਸੀਂ ਸੇਬ ਖਰੀਦਣ ਜਾਂਦੇ ਹੋ, ਜਿਹਨੂੰ ਹੱਥ ਪਾਉਂਦੇ ਉਹੀ ਗਲਿਆ ਹੋਇਆ ਨਿਕਲਦਾ।
ਪਰ ਡਾਕਟਰ ਸਾਹਿਬ, ਦੂਸਰੇ ਪਾਸੇ ਇਹ ਇਹ ਵੀ ਗੱਲ ਦੇਖਣ ਵਾਲੀ ਹੈ ਜੀ ਵੀ ਉਹ ਇੱਕ ਪਾਸੇ ਤਾਂ ਲਾਈਵ ਹੋ ਕੇ ਸ਼ਰੇਆਮ ਇਹ ਗੱਲ ਕਹਿ ਰਿਹਾ ਵੀ ਮੇਰੇ ਕੋਲੇ ਪ੍ਰੂਫ ਨੇ, ਮੇਰੇ ਕੋਲੇ ਰਿਕਾਰਡਿੰਗਾਂ ਨੇਗੀਆਂ, ਵੀ ਤੁਹਾਡਾ ਐਮਐਲਏ ਤੁਹਾਡੇ ਪਰਿਵਾਰ ਦੇ ਨਾਮ ਦੇ ਉੱਪਰ ਕੀ ਕੁਝ ਕਰ ਰਿਹਾ ਹੈਗਾ, ਇਹ ਇਹ ਗੱਲ ਕਹਿੰਦਾ ਨਜ਼ਰ ਆ ਰਿਹਾ।
ਲੋਕ
ਤੇ ਦੂਜੇ ਪਾਸੇ ਇਹ ਵੀ ਗੱਲ ਕਹਿ ਰਿਹਾ ਵੀ ਭਾਈ ਮੈਨੂੰ ਪਹਿਲਾਂ ਭਰੋਸਾ ਦੇਣ ਸੀਐਮ ਸਾਹਿਬ ਵੀ ਮੈਂ ਕਾਰਵਾਈ ਕਰਾਂਗਾ, ਮੈਂ ਫੇਰ ਪ੍ਰੂਫ ਦਵਾਂਗਾ। ਤੇ ਉਧਰ ਇਸ ਤੋਂ ਬਾਅਦ ਇਹ ਘਟਨਾਕ੍ਰਮ ਅਜੇ ਚੱਲ ਰਿਹਾ ਹੈਗਾ, ਬਿਕਰਮ ਮਜੀਠੀਆ ਲਾਈਵ ਹੋ ਜਾਂਦੇ ਨੇ, ਉਹ ਇਸ ਤੋਂ ਅੱਗੇ ਵੱਧ ਕੇ ਗੱਲ ਕਰਦੇ ਨੇ, ਉਹ ਕਹਿੰਦੇ ਵੀ Bhagwant Maan ਲੱਗਦਾ ਤੇਰੇ ਤੋਂ ਕਾਰਵਾਈ ਨਹੀਂ ਹੋਣੀ, ਤੇਰੇ ਤੋਂ ਨਿਰਪੱਖ ਜਾਂਚ ਨਹੀਂ ਹੋਣੀ। ਉਹ ਸ਼ੀਤਲ ਅੰਗੁਰਾਲ ਦੇ ਬਹਾਨੇ ਉਧਰ ਚੱਲ ਕੇ ਬੀਜੇਪੀ ਨੂੰ ਵੀ ਘੇਰਨਾ ਸ਼ੁਰੂ ਕਰ ਦਿੰਦੇ ਨੇ। ਉਹ ਕਹਿੰਦੇ ਭਾਈ ਜਿਹੜੀ ਜਾਂਚ ਹੈਗੀ ਉਹ ਕਿਰਾਏ ਸੀਬੀਆਈ ਤੋਂ ਲੈਣੀ ਜਾਂ ਈਡੀ ਤੋਂ ਲੈਣੀ ਚਾਹੀਦੀ ਹੈਗੀ। ਕੀ ਲੱਗਦਾ ਕਿ ਹੁਣ ਇਸ ਮਾਮਲੇ ਦੇ ਵਿੱਚ ਬੀਜੇਪੀ ਦੀ ਇਨਵੋਲਵਮੈਂਟ ਵੀ ਹੋ ਸਕਦੀ ਹੈ, ਕਿਉਂਕਿ ਜਿਹੜੇ ਵਿਅਕਤੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਇਹ ਸਾਰੇ, ਉਹ ਜਿਮਨੀ ਚੋਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਲੀਡਰ ਨੇ, ਉਹਨਾਂ ਦੇ ਉਮੀਦਵਾਰ ਨੇ। ਕਿਵੇਂ ਲੱਗ ਰਿਹਾ ਮਸਲਾ ਕਿਸ ਤਰਫ ਜਾਂਦਾ ਨਜ਼ਰ ਆ ਰਿਹਾ ਹੈਗਾ?
ਦੇਖੋ, ਗੱਲ ਇਹ ਹੈ ਵੀ ਇਸ ਹਮਾਮ 'ਚ ਸਾਰੇ ਹੀ ਨੰਗੇ ਨੇ। ਮਜੀਠੀਆ ਸਾਹਿਬ ਨੇ ਤਾਂ ਬਿਲਕੁਲ ਪਰਦਾ ਹੀ ਚੱਕਤਾ। ਗੱਲ ਉਹ ਠੀਕ ਹੈ, ਮੈਂ ਤਾਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜਦੋਂ ਦੂਜਿਆਂ ਬਾਰੇ ਬੋਲਦੇ ਨੇ ਸਾਡੇ ਸਿਆਸਤਦਾਨ, ਬਿਲਕੁਲ ਸੱਚੀਆਂ ਗੱਲਾਂ ਕਰਦੇ, ਜਦੋਂ ਆਪਣੇ ਬਾਰੇ ਬੋਲਦੇ ਨੇ ਤਾਂ ਬਿਲਕੁਲ ਹੀ ਹੋਰ ਹੀ ਗੱਲ ਬਣ ਜਾਂਦੀ। ਇਹੀ ਮਾਨ ਸਾਹਿਬ ਦੀ ਦਸ਼ਾ ਹੈ। ਮਜੀਠੀਆ ਸਾਹਿਬ ਨੇ ਬਿਲਕੁਲ ਵਾਜਿਬ ਗੱਲ ਕਰੀ ਹੈ। ਉਹ ਕਹਿੰਦੇ ਵੀ ਦੇਖੋ, ਪਹਿਲੀ ਗੱਲ ਤਾਂ ਤੁਸੀਂ ਇਹਦੀ ਇਨਕੁਆਇਰੀ ਕਰੋ, ਪਹਿਲੀ ਗੱਲ ਤਾਂ ਤੁਸੀਂ ਉਹਦੇ ਨਾਲ ਬਹਿਸ ਕਰੋ, ਉਹਦਾ ਚੈਲੰਜ ਕਬੂਲ ਕਰੋ, ਪਰ ਜੇ ਤੁਹਾਡੇ 'ਚ ਨਹੀਂ ਦਮ ਹੈਗਾ ਤਾਂ ਤੁਸੀਂ ਇਹਦੀ ਇਨਕੁਆਇਰੀ ਕਰਾ ਲਓ, ਇੰਡੀਪੈਂਡੈਂਟ ਇਨਕੁਆਇਰੀ ਕਰਾਓ, ਕਿਉਂਕਿ ਤੁਹਾਡਾ ਰਾਜ ਹੈ, ਤੁਹਾਡੇ ਐਮ ਐਲ ਏਆਂ ਤੇ ਤੁਹਾਡੇ ਪਰਿਵਾਰ ਦੇ ਉੱਪਰ ਦੋਸ਼ ਲਾਏ ਗਏ ਨੇ। ਫਿਰ ਉਹ ਅੱਗੇ ਵੱਧ ਕੇ ਕਹਿ ਰਹੇ ਨੇ ਕਿ ਚਲੋ ਇਹਨਾਂ ਨੇ ਤਾਂ ਇਨਕੁਆਇਰੀ ਨਹੀਂ ਕਰਾਉਣੀ। ਉਹ ਵਿਅਕਤੀ ਹੈ ਜਿਹੜਾ, ਵੈਸੇ ਉਹਦੀ ਕ੍ਰੈਡੀਬਿਲਟੀ ਕੋਈ ਨਹੀਂ, ਕਿਉਂਕਿ ਉਹਨੇ ਪਹਿਲਾਂ ਲੋਟਸ ਆਪਰੇਸ਼ਨ ਦੇ ਦੌਰਾਨ ਬੀਜੇਪੀ ਤੇ ਵੀ ਇੱਦਾਂ ਦੇ ਦੋਸ਼ ਲਾਏ ਸੀ, ਪਰ ਹੁਣ ਉਹ ਬੀਜੇਪੀ ਵਾਲੇ ਪਾਸਿਓਂ ਖੜੇ ਹੋ ਕੇ ਇਹਨਾਂ ਦੇ ਉੱਪਰ ਲਾ ਰਿਹਾ। ਉਹ ਕਹਿੰਦੇ ਬੀਜੇਪੀ ਹੋਈ ਸੀਬੀਆਈ ਜਾਂ ਈਡੀ ਤੋਂ ਇਹਦੀ ਇਨਕੁਆਇਰੀ ਕਰਾ ਲਵੇ, ਪਰ ਉਹ ਨਾਲ ਦੀ ਨਾਲ ਜਿਹੜੀ ਉਹਨਾਂ ਨੇ ਸਭ ਤੋਂ ਗੰਭੀਰ ਗੱਲ ਕਰੀ ਹੈ ਉਹ ਇਹ ਹੈ, ਕਹਿੰਦੇ ਬੀਜੇਪੀ ਵੀ ਨਹੀਂ ਕਰਵਾਊਗੀ। ਉਹਦਾ ਕਾਰਨ ਇਹ ਦੱਸ ਰਹੇ ਨੇ ਕਿ ਤੁਸੀਂ ਕੇਜਰੀਵਾਲ ਤੇ ਤਾਂ ਕੇਸ ਦਰਜ ਕਰਨ ਨੂੰ ਮਿੰਟ ਲਾਇਆ, ਪਰ ਕਿਉਂਕਿ Bhagwant Maan ਤੁਹਾਡੇ ਨਾਲ ਅੰਦਰੋਂ ਰਲ ਕੇ ਚੱਲ ਰਿਹਾ, ਇਸ ਕਰਕੇ ਤੁਸੀਂ ਇਹ ਪਰਦਾ ਵੀ ਨਹੀਂ ਫੋਲੋਗੇ। ਤੁਸੀਂ ਦੇਖੋ ਉਹਦੇ ਇਹਦੇ ਨਾਲ ਮੇਰਾ ਖਿਆਲ ਹੈ ਬਚ ਕਿਹੜਾ ਗਿਆ। ਇਸ ਹਮਾਮ 'ਚ ਸਾਰੇ ਹੀ ਨੰਗੇ ਹੋ ਗਏ ਨੇ। ਪਹਿਲਾਂ ਤਾਂ ਮਜੀਠੀਆ ਸਾਹਿਬ ਦੇ ਉੱਪਰ ਕਿੰਨੇ ਕੇਸ ਡਰੱਗਸ ਦੇ, ਹੋਰ ਕਿੰਨਾ ਕੁਛ, ਕੇਜਰੀਵਾਲ ਬੋਲਿਆ, ਫਿਰ ਉਹਨੇ ਮੁਕੱਦਮਾ ਕਰਤਾ, ਉਹਨੇ ਮਾਫੀ ਮੰਗੀ। ਆਪਾਂ ਜੇ ਜੇ ਸਾਡੇ ਫਿਊਚਰ ਦੇ ਇਹ ਲੋਕ ਨੇ ਜਿਹੜੇ, ਮਤਲਬ ਇਹਨਾਂ ਨੇ ਤੀਹ ਤੀਹ ਸਾਲ ਸਿਆਸਤ ਦੇ ਵਿੱਚ ਰਹਿਣਾ, ਸਾਡੇ ਲੀਡਰ ਨੇ ਜਿਹੜੇ ਸਾਡੇ ਮੁੱਖ ਮੰਤਰੀ ਬਣਨ ਦੇ ਕੈਂਡੀਡੇਟ ਨੇ, ਚਾਹੇ ਉਹ ਜਿੰਨੇ ਵੀ ਯੰਗ ਲੀਡਰ ਨੇ ਹੁਣ, ਉਹਨਾਂ ਸਾਰਿਆਂ ਦੀ ਐਂਬੀਸ਼ਨ ਹੈ, ਮਤਲਬ ਉਹਨਾਂ ਦੀ ਇੱਕ ਦੂਜੇ ਦੀ ਕਿਰਦਾਰ ਕਸ਼ੀ ਕਿੰਨੀ ਕਰ ਰਹੇ।
ਮਤਲਬ ਇੱਕ ਦੂਜੇ ਦਾ ਪਰਦਾ ਕਿਸ ਤਰ੍ਹਾਂ ਉਧੇੜ ਰਹੇ, ਪਰ ਸਾਰੀਆਂ ਪਾਰਟੀਆਂ ਨੰਗੀਆਂ ਹੋ ਰਹੀਆਂ ਨੇ ਸਾਡੇ ਸਾਹਮਣੇ। ਕੁਦਰਤ ਦੀ ਖੇਡ ਦੇਖੋ ਤੁਸੀਂ, ਉਹੀ ਵਿਅਕਤੀ ਲੋਟਸ ਆਪਰੇਸ਼ਨ ਦੇ ਦੌਰਾਨ ਇਹਨਾਂ ਵੱਲੋਂ ਫੜ ਕੇ ਉਹਨਾਂ ਨੂੰ ਕਹਿ ਰਿਹਾ ਸੀ, ਔਰ ਜੋ ਕੁਛ ਮਤਲਬ ਕਿਹਾ ਉਹ ਵੀ ਬਹੁਤ ਵੱਡਾ ਸੀ ਆਪਣੇ ਆਪ ਦੇ ਵਿੱਚ, ਕੇਸ ਵੀ ਦਰਜ ਹੋਏ, ਵੱਡਾ ਸੈਸ਼ਨ ਸੱਦਿਆ ਗਿਆ, ਸਾਰਾ ਕੁਛ ਹੋਇਆ, ਮਜੀਠੀਆ ਸਾਹਿਬ ਨੇ ਸਾਰਾ ਜ਼ਿਕਰ ਕੀਤਾ। ਪਰ ਹੁਣ ਮੈਨੂੰ ਲੱਗਦਾ ਵੀ ਉਹਨਾਂ ਦੀ ਗੱਲ ਆਪਾਂ ਬਾਕੀ ਸਾਰੀਆਂ ਚੀਜ਼ਾਂ ਛੱਡਦੇ ਬਿਲਕੁਲ ਸਹੀ ਹੈ ਕਿ ਨਾ ਤਾਂ ਇਹਨਾਂ ਨੇ ਕੋਈ ਇਨਕੁਆਇਰੀ ਕਰਾਉਣੀ ਹੈ ਕੱਟੜ ਇਮਾਨਦਾਰ ਨੇ, ਨਾ ਹੀ ਬੀਜੇਪੀ ਨੇ ਕਰਾਉਣੀ ਹੈ, ਤੇ ਲੋਕ ਕੀ ਕਰਨ ਵਿਚਾਰੇ। ਮਤਲਬ ਜੇ ਜੇ ਸਾਡੀ ਪਬਲਿਕ ਲਾਈਫ ਦੇ ਵਿੱਚ ਐਸੇ ਲੋਕ ਆ ਗਏ ਨੇ ਕਿ ਅੱਜ ਇੱਕ ਪਾਸੇ ਖੜ੍ਹ ਕੇ ਕੋਈ ਬੰਦਾ ਦੂਜਿਆਂ 'ਤੇ ਬਹੁਤ ਹੀ ਗੰਦੀ ਕਿਸਮ ਦੇ ਦੋਸ਼ ਲਾ ਰਿਹਾ, ਦੂਜੇ ਦਿਨ ਦੂਜੇ ਪਾਸੇ ਜਾ ਕੇ ਉੱਦਾਂ ਦੇ ਹੀ ਲਾ ਰਿਹਾ ਹੈ। ਅੱਛਾ, ਇਨਕੁਆਰੀਆਂ ਵੀ ਜਿਹੜੀਆਂ ਸਿੱਟਾਂ ਬਣਦੀਆਂ ਨੇ, ਆਪਾਂ ਕਟਾਰੂ ਚੱਕ ਦੇ ਮਾਮਲੇ 'ਚ ਦੇਖਿਆ, ਕੋਈ ਵੱਡੀ ਗੱਲ ਨਹੀਂ ਹੁੰਦੀ ਵੀ ਇਨਕੁਆਰੀ ਵੀ ਢੱਕਣ ਖਾਤਰ ਹੁੰਦੀ ਹੈ ਬਹੁਤ ਵਾਰ।
ਜੀ।
ਸੋ ਮੇਰਾ ਖਿਆਲ ਹੈ ਵੀ ਸਰਕਲ ਬਿਲਕੁਲ, ਖਾਸ ਕਰਕੇ ਜਲੰਧਰ ਦੀ ਜਿਹੜੀ ਧਰਤੀ ਹੈ, ਉਹ ਪੁਰਾਣੀ ਇਤਿਹਾਸਕ ਧਰਤੀ ਹੈ ਬਹੁਤ ਜ਼ਿਆਦਾ, ਮਤਲਬ ਉਹ ਸਾਰੀ ਦੀ ਸਾਰੀ ਮੇਰਾ ਖਿਆਲ ਹੈ ਵੀ ਸਰਕਲ ਕੰਪਲੀਟ ਕਰ ਰਹੀ ਹੈ। ਇੱਕ ਪਾਰਟੀ 'ਚੋਂ ਬੰਦਾ ਨਿਕਲਦਾ, ਦੂਜੀ ਤੀਜੀ 'ਚ ਹੋ ਕੇ ਮੁੜ ਕੇ ਪਿਛਲੀ 'ਚ ਹੀ ਆ ਜਾਂਦਾ ਹੈ। ਮਤਲਬ ਐਸਾ ਗੇੜ ਚੱਲਿਆ ਹੋਇਆ ਕੋਈ ਕਿ ਜਿਹੜਾ ਅਨਬਲੀਵੇਬਲ ਹੈ, ਜਿਹੜਾ ਐਂ ਲੱਗਦਾ ਵੀ ਕੋਈ ਅਸੀਂ ਨਾਈਟਮੇਅਰ ਦੇਖ ਰਹੇ ਹਾਂ ਕਿ ਕੀ ਇਹ ਸੱਚੀਆਂ ਵੀ ਨਹੀਂ ਗੱਲਾਂ। ਜੇ ਕਿਸੇ ਨੂੰ ਦੱਸੀਏ ਕਿ ਕੁਛ ਮਹੀਨੇ ਪਹਿਲਾਂ ਹੀ ਇਸੇ ਵਿਅਕਤੀ ਨੂੰ ਗਵਾਹ ਬਣਾ ਕੇ ਡੀਜੀਪੀ ਦੇ ਕੋਲ ਸਾਡੇ ਚੀਮਾ ਸਾਹਿਬ ਲੈ ਕੇ ਗਏ, ਕੇਸ ਦਰਜ ਹੋਇਆ, ਪਰ ਉਹ ਕੇਸ ਉੱਥੇ ਹੀ ਖੜ੍ਹਾ। ਉਹੀ ਬੰਦਾ ਉਸ ਪਾਰਟੀ ਨੂੰ ਛੱਡ ਕੇ ਜਿਹੜੀ ਪਾਰਟੀ 'ਤੇ ਦੋਸ਼ ਲਾਉਂਦਾ ਉਹਦੇ ਵਿੱਚ ਚਲਿਆ ਜਾਂਦਾ, ਉੱਧਰੋਂ ਖੜ੍ਹੇ ਹੋ ਕੇ ਇੰਨੇ ਗੰਭੀਰ ਦੋਸ਼ ਲਾ ਰਹੇ ਸੀਐਮ ਦੇ ਉੱਪਰ, ਸੀਐਮ ਦੇ ਐਮਐਲਏਜ਼ ਦੇ ਉੱਪਰ, ਸੀਐਮ ਦੇ ਪਰਿਵਾਰ ਦੇ ਉੱਪਰ, ਉਹਨਾਂ ਦੀ ਭੈਣ ਜੀ ਦੇ ਉੱਪਰ, ਉਹਨਾਂ ਦੀ ਪਤਨੀ ਦੇ ਉੱਪਰ। ਮਤਲਬ ਮੈਂ ਸਮਝਦਾ ਵੀ ਜੇ ਝੂਠੇ ਨੇ ਫਿਰ ਇਹ ਤਾਂ ਬਹੁਤ ਹੀ ਮਾੜੀ ਗੱਲ ਹੈ, ਪਰ ਜੇ ਮਾੜਾ ਮੋਟਾ ਵੀ ਸੱਚ ਹੈ, ਦੇਖੋ ਸੀਐਮ ਦੇ ਤੌਰ 'ਤੇ ਵੀ ਜਾਂ ਜਿਹੜੇ ਵੀ ਪਬਲਿਕ ਲਾਈਫ 'ਚ ਨੇ ਉਹਨਾਂ ਨੂੰ ਦੇਖੋ ਇਸ ਗੱਲ ਦਾ ਧਿਆਨ ਰੱਖਦੇ ਹੋਏ ਕਿ ਪਬਲਿਕ ਲਾਈਫ ਦੀ ਪਵਿੱਤਰਤਾ ਹੁੰਦੀ ਇੱਥੇ ਦੁਨੀਆ ਹੋ ਹੋ ਚਲੇਗੀ, ਆਪਾਂ ਨੇ ਵੀ ਚਲੇ ਜਾਣਾ, ਇਹਨਾਂ ਨੇ ਵੀ ਚਲੇ।
ਜੀ।
ਜਿਹੜੇ ਰਿਕਾਰਡ ਕਾਇਮ ਕਰ ਰਹੇ, ਇਹ ਸੋਚ ਕੇ ਡਰ ਲੱਗਦਾ ਹੈ ਕਿ ਕਿਸ ਤਰ੍ਹਾਂ ਦੀ ਦੁਨੀਆ, ਕਿਸ ਤਰ੍ਹਾਂ ਦਾ ਭਵਿੱਖ ਅਸੀਂ ਸਿਰਜ ਰਹੇ ਹਾਂ ਆਉਣ ਵਾਲੇ ਸਾਡੇ ਬੱਚਿਆਂ ਦੇ ਲਈ ਜਾਂ ਸਾਡੀ ਪਬਲਿਕ ਲਾਈਫ ਦੇ ਲਈ। ਕਹਿਣ ਨੂੰ ਲੋਕ ਰਾਜ ਹੋਰ, ਮਤਲਬ ਨਾਅਰੇ ਬਹੁਤ ਵੱਡੇ ਵੱਡੇ ਨੇ, ਕੱਟੜ ਇਮਾਨਦਾਰ, ਪਤਾ ਨਹੀਂ ਕੀ ਕੀ ਦੇ ਵਿੱਚ ਕੱਟੜ ਨੇ। ਮੇਰਾ ਖਿਆਲ ਹੈ ਕੱਟੜ ਕਰਪਟ ਹੋਣ ਤੋਂ ਵੱਧ ਕੋਈ ਨਹੀਂ ਹੈ। ਲਗਭਗ ਸਾਰਿਆਂ ਦਾ ਕੰਪੀਟੀਸ਼ਨ ਇਸ ਚੀਜ਼ 'ਤੇ ਚੱਲ ਰਿਹਾ ਹੈ ਕਿ ਵੱਧ ਤੋਂ ਵੱਧ ਝੂਠ, ਵੱਧ ਤੋਂ ਵੱਧ ਪਖੰਡ, ਵੱਧ ਤੋਂ ਵੱਧ ਮਤਲਬ ਲੁੱਟ ਮਾਰ ਜਿਹੜੀ ਕਰੀ ਜਾ ਸਕਦੀ ਹੈ।
ਪਰ ਡਾਕਟਰ ਸਾਹਿਬ, ਇਸ ਮਾਮਲੇ ਦੇ ਵਿੱਚ ਕਿਉਂਕਿ ਹੋ ਸਕਦਾ ਵਿੱਚ ਬਿਲਕੁਲ ਵੀ ਜਿਵੇਂ ਤੁਸੀਂ ਕਹਿ ਰਹੇ ਹੋ, ਹੋ ਸਕਦਾ ਸਾਰਾ ਕੁਝ ਝੂਠ ਹੋਵੇ, ਕੋਈ ਸੱਚਾਈ ਨਾ ਹੋਵੇ, ਕਿਉਂਕਿ ਜਿਹੜੇ ਇਲਜ਼ਾਮ ਲੱਗ ਰਹੇ ਨੇ, ਇਹ ਕਹਿ ਰਹੇ ਵੀ ਐਮਐਲਏ ਸਾਹਿਬ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਨਾਂ ਲੈ ਕੇ ਪੈਸੇ ਮੰਗਦੇ ਨੇਗੇ, ਇਹ ਇਲਜ਼ਾਮ ਲਗਾਏ ਗਏ ਨੇਗੇ। ਪਰਿਵਾਰ ਨੂੰ ਇਨਵੋਲਵ ਕਰਕੇ ਉਹ ਕਹਿ ਰਹੇ ਨੇ ਵੀ ਭਾਈ ਐਮਐਲਏ ਸਾਹਿਬ ਤੁਹਾਡੇ ਪਰਿਵਾਰ ਦਾ ਨਾਮ ਲੈ ਰਹੇ ਨੇਗੇ।
ਫਿਰ ਕਿਉਂ ਨਹੀਂ ਇਸ ਮਾਮਲੇ ਦੇ ਉੱਪਰ ਹੁਣ ਤੱਕ ਕੋਈ ਵੀ ਸਟੇਟਮੈਂਟ ਮੁੱਖ ਮੰਤਰੀ ਸਾਹਿਬ ਦੀ ਆਈ? ਕਿਉਂਕਿ ਉਹਨਾਂ ਦੇ ਪਰਿਵਾਰ ਦੀ ਗੱਲ ਹੈਗੀ, ਪਰਿਵਾਰ ਨੂੰ ਵੀ ਵਿੱਚ ਟਾਰਗੇਟ ਕੀਤਾ ਗਿਆ ਗਾ, ਤੇ ਫਿਰ ਕਾਰਨ ਕੀ ਹੋ ਸਕਦਾ? ਕਿ ਜ਼ਿਮਨੀ ਚੋਣ ਦਾ ਪ੍ਰੈਸ਼ਰ ਹੈ ਕੋਈ, ਕਿ ਜਿਹੜੀ ਸੀਟ ਹੈ ਉਹ ਬਕਾਰ ਦਾ ਸਵਾਲ ਬਣੀ ਹੋਈ ਹੈ ਕਿ ਇਸ ਕਰਕੇ ਚੁੱਪ? ਕਿਉਂਕਿ ਜੇਕਰ ਚੰਡੀਗੜ੍ਹ ਦੇ ਸ਼ਬਦ ਜੋੜ ਦੀ ਗੱਲ ਕਰੀਏ, ਪਿਛਲੇ ਦਿਨੀ ਉਸ ਮਾਮਲੇ ਉੱਪਰ ਵੀ ਵਿਰੋਧੀਆਂ ਦੇ ਨਿਸ਼ਾਨੇ ਦੇ ਉੱਪਰ Bhagwant Maan ਜੀ ਰਹੇ ਸੀ, ਉਸ ਦੇ ਉੱਪਰ ਵੀ ਹੁਣ ਤੱਕ ਕੁਝ ਵੀ ਬੋਲਦੇ ਨਜ਼ਰ ਨਹੀਂ ਆਏ। ਤੇ ਸਭ ਤੋਂ ਹੁਣ ਗੰਭੀਰ ਗੱਲ ਇਹ ਆ ਵੀ ਪਰਿਵਾਰ ਦਾ ਨਾਮ ਲੈ ਕੇ ਉਹਨਾਂ ਦੇ ਐਮਐਲਏ ਨੂੰ ਟਾਰਗੇਟ ਕੀਤਾ ਜਾ ਰਿਹਾ, ਤੇ ਉਸ ਟਾਰਗੇਟ ਵੀ ਉਸ ਵਿਅਕਤੀ ਵੱਲੋਂ ਜਿਹੜਾ ਕੁਝ ਸਮੇਂ ਪਹਿਲਾਂ ਇਹਨਾਂ ਦਾ ਸਾਥੀ ਸੀਗਾ। ਮੁੱਖ ਮੰਤਰੀ ਸਾਹਿਬ ਦੀ ਚੁੱਪੀ ਕੀ ਕੋਈ ਵੱਡੀ ਮੁਸੀਬਤ ਦਾ ਸੰਕੇਤ ਹੈ?
ਕਹਿੰਦੇ ਨੇ ਘਰ ਦਾ ਭੇਤੀ ਲੰਕਾ ਢਾਵੇ। ਪਹਿਲੀ ਗੱਲ ਤਾਂ ਇਹ ਬੰਦਿਆਂ ਨੂੰ ਇਹੋ ਜਿਹਿਆਂ ਨੂੰ ਨਾਲ ਕਿਉਂ ਲਾਇਆ? ਜਦੋਂ ਤੁਸੀਂ ਇੱਕ ਚੰਗੀ ਚੇਂਜ ਲਿਆਉਣੀ ਚਾਹੁੰਦੇ ਸੀ, ਤੁਹਾਨੂੰ ਪਤਾ ਸੀ ਇਹਨਾਂ ਲੋਕਾਂ ਦਾ ਕਿਰਦਾਰ, ਪਰ ਹੁਣ ਜੋ ਕੁਝ ਹੋ ਰਿਹਾ ਹੈ, ਉਹਨਾਂ ਦੀ ਜਿਹੜੀ ਚੁੱਪੀ ਹੈ ਉਹ ਤਾਂ ਹੋਰ ਵੀ ਜ਼ਿਆਦਾ ਨੁਕਸਾਨ ਕਰ ਰਹੀ ਹੈ। ਮਤਲਬ ਇਹ ਹੈ ਕਿ ਉਹ ਤਾਂ ਤੁਰੰਤ ਉਹਨਾਂ ਨੂੰ ਫੈਕਟ ਪਬਲਿਕ ਦੇ ਸਾਹਮਣੇ ਰੱਖਣੇ ਚਾਹੀਦੇ ਨੇ, ਜੋ ਕੁਝ ਵੀ ਹੈ, ਜੋ ਸੱਚਾਈ ਹੈ। ਅਦਰਵਾਈਜ਼ ਜਿੰਨਾ ਉਹ ਡਿਲੇ ਕਰਨਗੇ ਉਨਾ ਹੀ ਲੋਕ, ਕਿਉਂਕਿ ਲੋਕਾਂ ਦੇ ਮਨ ਨੇ ਜਿਹੜੇ ਉਹ ਤਾਂ ਸਿਆਸਤਦਾਨਾਂ ਬਾਰੇ ਪਹਿਲਾਂ ਹੀ ਬਹੁਤ ਜ਼ਿਆਦਾ ਪਲੀਤ ਹੋ ਚੁੱਕੇ ਨੇ, ਉਹ ਤਾਂ ਕੁਝ ਵੀ ਤੁਸੀਂ ਕਿਸੇ ਬਾਰੇ ਕਹਿ ਦੋ ਲੋਕ ਵਿਸ਼ਵਾਸ ਕਰਨ ਲਈ ਤਿਆਰ। ਸੋ ਇਸ ਕਰਕੇ ਮੇਰਾ ਖਿਆਲ ਹੈ ਕਿ ਸੀ ਐਮ ਸਾਹਿਬ ਨੂੰ ਇਹਦੇ ਬਾਰੇ ਫਟਾਫਟ ਮਤਲਬ ਪ੍ਰੈਸ ਕਾਨਫਰੰਸ ਸੱਦ ਕੇ, ਚਲੋ ਸਪੈਲਿੰਗਾਂ ਸਕੂਲਾਂ ਵਾਲੇ ਮਸਲੇ ਉਹ ਤਾਂ ਚੰਡੀਗੜ੍ਹ ਦੇ ਕੋਈ ਹੋਏ ਉਹ ਤਾਂ ਚੱਲਦੇ ਰਹਿੰਦੇ ਨੇ, ਮੁੱਕਦੇ ਰਹਿੰਦੇ ਨੇ, ਉਹਦੇ ਨਾਲ ਕੋਈ ਉਲਟਾ ਡੈਮੇਜ ਨਹੀਂ। ਇਹ ਤਾਂ ਆਪਣੇ ਆਪ 'ਚ ਬੜੀ ਭਿਆਨਕ ਗੱਲ ਹੈ, ਜਿਹੜੀ ਜਿਹੜੀਆਂ ਗੱਲਾਂ ਉਹ ਕਹਿ ਰਿਹਾ ਹੈ, ਮਤਲਬ ਉਹ ਤਾਂ ਬਿਲਕੁਲ ਹੀ ਮਤਲਬ ਦਿਲ ਹਿਲਾਉਣ ਵਾਲੀਆਂ ਨੇ। ਕਿੰਨੇ ਲੋਕ ਮਤਲਬ ਕਿੰਨੇ ਐਨ ਆਰ ਆਈ ਭਰਾ ਹੋਰ ਜਿਨ੍ਹਾਂ ਨੇ Aam Aadmi Party ਨੂੰ ਇੰਨਾ ਪੈਸਾ ਦਿੱਤਾ, ਜਿਨ੍ਹਾਂ ਦੀਆਂ ਬਹੁਤ ਹੋਪਸ ਸੀ, ਜੇ ਜੋ ਪੰਜਾਹ ਪਰਸੈਂਟ ਵੀ ਸੱਚ ਹੈ ਤਾਂ ਬਹੁਤ ਹੀ ਮਤਲਬ ਡਰਾਉਣ ਵਾਲੀ ਗੱਲ ਹੈ। ਪਰ ਉਹਨੂੰ ਤੁਰੰਤ ਇਹਦੇ 'ਤੇ ਰਿਐਕਸ਼ਨ ਕਰਨਾ ਚਾਹੀਦਾ। ਜੇ ਸੱਚ ਵੀ ਹੈ ਤਾਂ ਮੰਨ ਲੈਣਾ ਚਾਹੀਦਾ, ਜੇ ਝੂਠ ਹੈ ਤਾਂ ਇਹਦੇ ਉੱਪਰ ਇਨਕੁਆਇਰੀ ਕਰਕੇ ਪਬਲਿਕ ਦੇ ਸਾਹਮਣੇ ਸਾਰੇ ਤੱਥ ਲਿਆਉਣੇ ਚਾਹੀਦੇ ਨੇ। ਚੁੱਪੀ ਨਾਲ ਤਾਂ ਇਹ ਗੱਲ ਹੋਰ ਸਗੋਂ ਇਹਦੇ 'ਤੇ ਮੋਹਰ ਲੱਗਦੀ ਹੈ।
ਬਿਲਕੁਲ ਸਰ, ਬਿਲਕੁਲ। ਸੋ ਕਹਿ ਸਕਦੇ ਵੀ ਮੁਸੀਬਤ ਮੁੱਖ ਮੰਤਰੀ ਸਾਹਿਬ ਦੇ ਲਈ ਵੀ ਬਹੁਤ ਵੱਡੀ ਹੈ, ਕਿਉਂਕਿ ਪਰਿਵਾਰ ਨੂੰ ਵੀ ਟਾਰਗੇਟ ਕੀਤਾ ਜਾ ਰਿਹਾ ਤੇ ਨਾਮ ਜਿਹੜੇ ਵੱਡੇ ਇਲਜ਼ਾਮ ਲੱਗ ਰਹੇ ਨੇ, ਜਿਨ੍ਹਾਂ ਸਬੂਤਾਂ ਦੀ ਗੱਲ ਸ਼ੀਤਲ ਅੰਗੁਰਾਲ ਕਰ ਰਹੇ ਨੇ, ਉਹ ਉਹਨਾਂ ਦੀ ਪਾਰਟੀ ਦੇ ਹੀ ਐਮਐਲਏ ਦੇ ਖਿਲਾਫਾਂ ਸਬੂਤਾਂ ਦੀ ਗੱਲ ਕਰ ਰਹੇ ਨੇ। ਤੇ ਨਾਲ ਸਭ ਤੋਂ ਵੱਡੀ ਗੱਲ ਵੀ ਜੇਕਰ ਪੰਜ ਤਰੀਕ ਤੱਕ ਦਾ ਟਾਈਮ ਬਾਉਂਡ ਸਮਾਂ ਦਿੱਤਾ ਗਿਆ ਵੀ ਜੇ ਪੰਜ ਤਰੀਕ ਤੱਕ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਉਹਨਾਂ ਤੋਂ ਇਹ ਸਬੂਤ ਲੈ ਕੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਇਹ ਸਾਰੇ ਸਬੂਤਾਂ ਨੂੰ ਜਨਤਕ ਕਰ ਦੇਣਗੇ। ਇਹ ਵੀ ਵੱਡੀ ਮੁਸੀਬਤ Aam Aadmi Party ਦੀ ਸਰਕਾਰ ਦੇ ਲਈ ਹੈ, ਮੁੱਖ ਮੰਤਰੀ ਸਾਹਿਬ ਦੇ ਲਈ ਹੈ। ਦੂਸਰੇ ਪਾਸੇ ਆਪਾਂ ਗੱਲ ਕਰੀਏ ਜ਼ਿਮਨੀ ਚੋਣ ਦੀ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਜ਼ਿਮਨੀ ਚੋਣ ਦੇ ਵਿੱਚ ਬਿਜ਼ੀ ਨੇ, ਪਰਿਵਾਰ ਵੀ ਜ਼ਿਮਨੀ ਚੋਣ ਦੇ ਵਿੱਚ ਬਿਜ਼ੀ ਹੈ, ਕਿਉਂਕਿ ਬਕਾਰ ਦਾ ਸੀਟ ਬਣੀ ਵੀ ਹੈ ਸਾਰੇ ਪਾਰਟੀਆਂ ਦੇ ਲਈ। ਲੇਕਿਨ ਲੋਕ ਸਭਾ ਤੋਂ ਸ਼ੁਰੂ ਹੋਈਆਂ ਦਲ ਬਦਲੀਆਂ ਅਜੇ ਤੱਕ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਸੋ ਦਲ ਬਦਲੀ ਵੀ ਅੱਜ ਇਸ ਤਰ੍ਹਾਂ ਦੀ ਹੋਈ ਹੈ ਕਿ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਹੀ ਪਾਰਟੀ ਨੂੰ ਛੱਡ ਕੇ Aam Aadmi Party ਦਾ ਪੱਲਾ ਫੜ ਲਿਆ ਗਿਆ। Aam Aadmi Party ਦੀ ਤਾਂ ਇਹ ਰਾਹਤ ਦੀ ਗੱਲ ਹੋਏਗੀ, ਕਿਉਂਕਿ ਮੁੱਖ ਮੰਤਰੀ ਸਾਹਿਬ ਲਗਾਤਾਰ ਇਹ ਕਹਿ ਰਹੇ ਨੇ ਵੀ ਅਸੀਂ ਇਹ ਸੀਟ ਜਿੱਤਣੀ ਹੈ, ਅਸੀਂ ਸੀਟ ਜਿੱਤਣੀ ਹੀ ਜਿੱਤਣੀ ਹੈ, ਲਗਾਤਾਰ ਉਹਨਾਂ ਦੇ ਬਿਆਨ ਆ ਰਹੇ ਨੇ। ਲੇਕਿਨ ਦੂਸਰੇ ਪਾਸੇ ਹੁਣ ਥੋੜ੍ਹੀ ਜਿਹੀ ਸਥਿਤੀ ਜਿਹੜੀ ਮਨੋਰੰਜਨ ਬਣਦੀ ਜਾ ਰਹੀ ਹੈ ਇਸ ਮਾਮਲੇ 'ਚ।
ਕਿਉਂਕਿ ਜਿਹੜੇ ਉਮੀਦਵਾਰ ਗਏ ਨੇ ਉਹਨਾਂ ਨੂੰ ਸਮਰਥਨ ਨਹੀਂ ਦਿੱਤਾ ਸੀ ਅਕਾਲੀ ਦਲ ਨੇ, ਸਿਰਫ ਚੋਣ ਨਿਸ਼ਾਨ ਦਿੱਤਾ ਸੀ। ਤੇ ਹੁਣ ਜੇਕਰ ਟੈਕਨੀਕਲ ਆਪਾਂ ਗੱਲਾਂ ਵੱਲ ਚੱਲੀਏ, ਚਾਹੇ ਸੁਰਜੀਤ ਕੌਰ ਜੀ Aam Aadmi Party 'ਚ ਸ਼ਾਮਲ ਤਾਂ ਹੋ ਗਏ ਨੇ, ਲੇਕਿਨ ਜਦੋਂ ਚੋਣ ਹੋਏਗੀ ਤਾਂ ਚੋਣ ਨਿਸ਼ਾਨ ਤੱਕੜੀ ਜ਼ਰੂਰ ਵੋਟਾਂ ਦੇ ਵਿੱਚ ਦਿਖਾਈ ਦੇਵੇਗਾ। ਹੁਣ ਇਸ ਤੋਂ ਬਾਅਦ ਦਿਲਚਸਪ ਤੱਥ ਇਹ ਬਣ ਜਾਏਗਾ ਕਿ ਜਿਹੜੇ ਆਪਾਂ ਧੜੇ ਦੀ ਗੱਲ ਕਰੀਏ, ਦੁਫਾੜ ਹੋਈ ਅਕਾਲੀ ਦਲ ਦਾ ਜਿਹੜਾ ਬਾਗੀ ਧੜਾ ਸੀ ਉਹਨਾਂ ਨੇ ਸਮਰਥਨ ਦਿੱਤਾ ਸੀ। ਅਕਾਲੀ ਦਲ ਕਹਿ ਰਹੀ ਸਾਡਾ ਸਮਰਥਨ ਨਹੀਂ, ਸਮਰਥਨ ਅਸੀਂ ਬੀਜੇਪੀ ਨੂੰ, ਮਾਫ ਕਰਨਾ ਬੀਐਸਪੀ ਨੂੰ ਦਿੱਤਾ ਹੈਗਾ। ਤੇ ਹੁਣ ਜਿਹੜਾ ਬਾਗੀ ਧੜਾ ਉਹਨਾਂ ਦਾ ਰੁੱਖ ਹੀ ਰਹਿਣ ਵਾਲਾ ਹੈ। ਹੁਣ ਉਹ ਤੱਕੜੀ ਦੇ ਉੱਪਰ ਵੋਟਾਂ ਪਾਉਣਗੇ, ਵੋਟਾਂ ਪਾਉਣਗੇ, ਤੱਕੜੀ ਨੂੰ ਪਾਉਣਗੇ, ਕਿਉਂਕਿ ਚੋਣ ਨਿਸ਼ਾਨ ਉੱਤੇ ਹੋਏਗਾ। ਉਹ ਲਗਾਤਾਰ ਕਹਿ ਰਹੇ ਨੇ ਅਸੀਂ ਅਕਾਲੀ ਦਲ ਦੇ ਵਿੱਚ ਹਾਂ, ਚਾਹੇ ਸਾਨੂੰ ਉਹ ਬਾਗੀ ਕਹਿ ਰਹੇ ਨੇ ਅਸੀਂ ਕੋਈ ਬਗਾਵਤ ਨਹੀਂ ਕੀਤੀ, ਅਸੀਂ ਪਾਰਟੀ ਦੇ ਨਾਲ ਹੈ, ਅਸੀਂ ਪਾਰਟੀ ਨੂੰ ਤਕੜਾ ਕਰਨ ਦੇ ਲਈ ਅਰਦਾਸ ਕਰਕੇ ਆਏ ਜਾ ਕੇ, ਇਹ ਗੱਲ ਕਹਿੰਦੇ ਨਜ਼ਰ ਆਏ ਨੇ। ਤੇ ਹੁਣ ਜਿਸ ਉਮੀਦਵਾਰ ਦਾ ਉਹ ਸਮਰਥਨ ਕਰ ਰਹੇ ਸੀ, ਉਮੀਦਵਾਰ ਚਲਾ ਗਿਆ। ਹੁਣ ਉਹ ਵੋਟਾਂ ਕਿਹਨੂੰ ਪਾਉਣਗੇ? ਕੀ ਉਹ ਵੋਟਾਂ ਆਪਣੇ ਉਮੀਦਵਾਰ ਨੂੰ ਪਾਉਣਗੇ ਜਿਹਨੂੰ ਸਮਰਥਨ ਕਰਦੇ ਸੀਗੇ? ਕਿਉਂਕਿ ਹੁਣ ਉਹ Aam Aadmi Party ਦੇ ਲਈ ਵੋਟਾਂ ਮੰਗੇਗਾ। ਉਹ ਤੱਕੜੀ ਨੂੰ ਵੋਟਾਂ ਪਾਉਣਗੇ, ਪਰ ਤੱਕੜੀ ਵਾਲੇ ਕਹਿੰਦੇ ਅਸੀਂ ਬੀਜੇਪੀ ਨੂੰ, ਬੀਐਸਪੀ ਨੂੰ ਸਮਰਥਨ ਦੇਣਾ। ਹੁਣ ਉਹਨਾਂ ਦਾ ਰੁੱਖ ਹੀ ਰਹਿਣ ਵਾਲਾ ਗਾ। ਕਿਵੇਂ ਦੇਖਦੇ ਹੋ ਦਿਲਚਸਪ ਪਹਿਲੂ ਨੂੰ?
ਦੇਖੋ ਲਖਵਿੰਦਰ ਜੀ, ਸਭ ਤੋਂ ਜਿਹੜਾ ਠੱਗਿਆ ਹੋਇਆ ਬੰਦਾ ਉਹ ਤਾਂ ਵਿਚਾਰਾ ਵੋਟਰ ਹੈ। ਚਲੋ ਉਹ ਕਿਹਨੂੰ ਕਹਿਣਗੇ, ਕਿਹਨੂੰ ਪਾਉਣਗੇ, ਉਹ ਤਾਂ ਦੂਜੀ ਗੱਲ ਹੈ। ਮਤਲਬ ਸੁਰਜੀਤ ਕੌਰ ਨੇ ਨਾ ਸਾਰਿਆਂ ਦਾ ਮਾਣ ਵਧਾ ਦਿੱਤਾ, ਸ਼ੀਤਲ ਅੰਗੁਰਾਲ ਦਾ ਵੀ ਕਹਿ ਲਓ, ਸੁਸ਼ੀਲ ਰਿੰਕੂ ਦਾ ਵੀ ਕਹਿ ਲਓ, ਕੇ ਪੀ ਸਾਹਿਬ ਆਪਣੇ ਆਏ ਸੀਗੇ ਪਾਸੋਂ ਛੱਡ ਕੇ ਦੂਜੇ ਪਾਸੇ। ਮਤਲਬ ਜਿਹੜੀਆਂ ਹੁਣ ਤੱਕ ਦੀਆਂ ਦਲ ਬਦਲੀਆਂ ਸੀ ਉਹਨਾਂ ਦਾ ਰਿਕਾਰਡ ਹੀ ਖਤਮ ਕਰ ਤੇ ਇੱਕ ਕੈਂਡੀਡੇਟ ਜਿਹੜਾ ਕਿ ਅਕਾਲੀ ਦਲ ਨੇ ਕਿਹਾ ਕਿ ਜੀ ਕਾਹਲੀ 'ਚ ਬੀਬੀ ਜਗੀਰ ਕੌਰ ਨੇ ਜਿਹੜੀ ਕਮੇਟੀ ਬਣਾਈ ਸੀ ਉਹਨੂੰ ਜ਼ਬਰਦਸਤੀ ਬਾਗੀਆਂ ਨੇ ਉਸੇ ਦਿਨ ਮੀਟਿੰਗ ਕਰ ਲਈ, ਉਸੇ ਦਿਨ ਕੈਂਡੀਡੇਟ ਖੜ੍ਹਾ ਕਰਤਾ ਤੇ ਉਹਨੂੰ sukhbir singh badal ਨੇ ਕਿਹਾ ਵੀ ਤੂੰ ਬਹਿ ਜਾ ਭਾਈ, ਛੱਡ ਹੁਣ ਇਸ ਗੱਲ ਨੂੰ। ਮਤਲਬ ਚੋਣ ਨਿਸ਼ਾਨ ਅਲੋਟ ਹੋ ਗਿਆ ਸੀ। ਉਹਨੇ ਫਿਰ ਵਿੱਚ ਦੀ ਇਹ ਵੀ ਕੁਛ ਦਿਨ ਚੱਲਦਾ ਰਿਹਾ ਕਿ ਜੇ ਅੰਮ੍ਰਿਤਪਾਲ ਜੀ ਵੀ ਉਹਦੀ ਹਮਾਇਤ ਕਰ ਦੇਣਗੇ, ਫਲਾਣਾ ਕਰ ਦੇਣਗੇ, ਪੰਥ ਪ੍ਰਾਪਤੀਆਂ ਦੀਆਂ ਗੱਲਾਂ ਆਪਾਂ ਵੀ ਇੱਥੇ ਬੈਠ ਕੇ ਕਰੀਆਂ। ਹੁਣ ਕਈ ਵਾਰ ਸ਼ਰਮ ਆਉਂਦੀ ਹੈ ਸੋਚ ਕੇ ਕਿ ਐਸਾ ਇਹ ਥੀਏਟਰ ਆਫ ਅਬਸਰਡ ਬਣ ਗਿਆ ਹੈ ਕਿ ਜਿਹਦੇ 'ਚ ਕੋਈ ਪਤਾ ਨਹੀਂ ਅਗਲੀ ਘੜੀ ਕੀ ਹੋ। ਸਾਦਤ ਹਸਨ ਮੰਟੋ ਨੇ ਨਾ ਪਾਰਟੀਸ਼ਨ ਦੇ ਟਾਈਮ ਇੱਕ ਟੋਬਾ ਟੇਕ ਸਿੰਘ ਨਾਟਕ ਲਿਖਿਆ ਸੀ। ਉਹਦਾ ਨਾਟਕ ਇਸ ਗੱਲ ਦੇ ਉੱਪਰ ਸੀ ਕਿ ਪਾਗਲਖਾਨੇ ਹੈ, ਪਾਗਲਾਂ ਦਾ ਉਹ ਮਤਲਬ ਉਹਨੇ ਬਣਾਇਆ ਸੀ ਕਿ ਜਦੋਂ ਪਾਰਟੀਸ਼ਨ ਹੁੰਦੀ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ ਤਾਂ ਪਾਗਲਾਂ ਦੀ ਵੰਡ ਕਿਵੇਂ ਕੀਤੀ ਜਾਵੇ। ਉਹ 'ਚ ਇੱਕ ਬੰਦਾ ਟੋਬਾ, ਉਹ ਬਹੁਤ ਇੰਟਰਸਟਿੰਗ ਹੈ, ਬਿਲਕੁਲ ਟੋਬਾ ਟੇਕ ਸਿੰਘ ਵਾਲਾ ਸੀਨ ਲੱਗਦਾ ਕਿ ਕੋਈ ਪਤਾ ਨਹੀਂ ਕੌਣ ਕਦ ਕੀ ਕਹਿ ਦੇਵੇ, ਕੌਣ ਕਿੱਥੇ ਉੱਠ ਕੇ ਕਿੱਥੇ ਨੂੰ ਕਿੱਧਰ ਨੂੰ ਤੁਰ ਜਾਵੇ। ਮਤਲਬ ਬੀਬੀ ਸੁਰਜੀਤ ਕੌਰ ਦਾ ਉਹਨਾਂ ਨੇ ਕਿਹਾ ਜੀ ਅਸੀਂ ਡਟ ਕੇ ਲੜਾਂਗੇ। ਫਿਰ ਉਹਨਾਂ ਦਾ ਇੱਕ ਕਾਸਟ ਦਾ ਕੱਢ ਲਿਆ ਲੱਦੜ ਸਾਹਿਬ, ਉਹਦਾ ਸਰਟੀਫਿਕੇਟ ਐਸ ਸੀ ਦਾ ਨਹੀਂ ਹੈ ਉਹਦਾ ਤਾਂ। ਅੱਛਾ, ਬੜੀ ਹਮਦਰਦੀ ਸੀ ਕਿ ਪੰਜਾਹ ਸਾਲ ਦੇ ਜੀ ਉਹ ਤਾਂ ਪੰਥ ਦੀ ਸੇਵਾ ਕਰ ਰਹੇ ਨੇ, ਉਹਨਾਂ ਦੇ ਹਸਬੈਂਡ ਵੀ, ਉਹਨਾਂ ਦਾ ਪਰਿਵਾਰ ਵੀ।
ਕਿੰਨੀ ਵਾਰੀ ਉਹ ਕੌਂਸਲਰ ਜਿੱਤੇ ਹੋਏ ਨੇ। ਹੁਣ ਇੱਕ ਪਾਸੇ ਤਾਂ ਅੰਗੁਰਾਲ ਸਾਹਿਬ ਦੱਸ ਰਹੇ ਸੀ, ਦੂਜੇ ਪਾਸੇ ਮਤਲਬ ਬੀਬੀ ਸੁਰਜੀਤ ਕੌਰ ਜੀ ਨੂੰ ਪਤਾ ਨਹੀਂ ਕੀ ਲੱਭਿਆ, ਉਹਨਾਂ ਨੇ ਆਪਣਾ ਤੱਕੜੀ ਮੋਢੇ ਤੇ ਰੱਖ ਕੇ ਝਾੜੂ ਦਾ ਜਾ ਕੇ ਪੱਲਾ ਫੜ ਲਿਆ। ਪਰ ਉਹ ਗੱਲ ਤੁਸੀਂ ਠੀਕ ਕਹਿ ਰਹੇ ਹੋ ਬਿਲਕੁਲ, ਉਹ ਮਤਲਬ ਸੁਖਬੀਰ ਜੀ ਨੂੰ ਡਿਫੈਂਡ ਕਰਨ ਦੇ ਲਈ ਸੁਖਵਿੰਦਰ ਸੁੱਖੂ ਜਿਹੜਾ ਹੈ ਉਹ ਜੇ ਕਹਿ ਰਿਹਾ ਸੀ, ਉਹ ਵੀ ਕਮੇਟੀ ਦਾ ਮੈਂਬਰ ਸੀ, ਆਪਣੀ ਆਪਣੀਆਂ ਸਫਾਈਆਂ ਦੇ ਰਹੇ ਸੀ, ਭਾਣਾ ਹੋਰ ਹੀ ਵਰਤ ਗਿਆ। ਸੋ ਇਹ ਕਮਾਲ ਦੀ ਗੱਲ ਹੈ ਆਪਣੇ ਆਪ ਦੇ ਵਿੱਚ ਕਿ ਇੱਥੇ ਤਾਂ ਪਹਿਲਾਂ ਹੀ ਹੁੰਦਾ ਸੀ ਕਿ ਇੱਕ ਸਾਲ ਬਾਅਦ ਪਾਰਟੀ ਬਦਲ ਗਈ, ਫਿਰ ਮਹੀਨੇ ਆ ਗਏ, ਫਿਰ ਦਿਨ ਆ ਗਏ ਕਿ ਬੰਦਾ ਸਵੇਰੇ ਹੋਰ ਤੇ ਸ਼ਾਮ ਹੋਰ ਪਾਰਟੀ 'ਚ। ਹੁਣ ਮੇਰਾ ਖਿਆਲ ਹੈ ਵੀ ਹੁਣ ਇਹ ਬ੍ਰੇਕਫਾਸਟ ਕਿਸੇ ਹੋਰ 'ਚ, ਲੰਚ ਕਿਸੇ ਹੋਰ ਪਾਰਟੀ 'ਚ ਤੇ ਡਿਨਰ ਕਿਸੇ ਹੋਰ ਪਾਰਟੀ 'ਚ, ਸੌਂਦੇ ਕਿਸੇ ਤੀਜੀ ਚੌਥੀ ਹੋਰ ਪਾਰਟੀ 'ਚ ਜਾ ਕੇ। ਮਤਲਬ ਹਾਲਤ ਇਹ ਹੋ ਗਈ ਹੈ। ਔਰ ਬਿਲਕੁਲ ਤੁਹਾਡੀ ਵਾਜਿਬ ਹੈ ਗੱਲ ਕਿ ਜਿਹੜੇ ਵੋਟਰ ਤੱਕੜੀ ਦੇ ਵੋਟਰ ਨੇ ਉਹ ਕਿਹਨੂੰ ਪਾਉਣਗੇ? ਮਤਲਬ ਤੱਕੜੀ ਦੇ ਵਿੱਚ ਉਹਨਾਂ ਨੂੰ ਹਾਥੀ ਨਜ਼ਰ ਆਵੇ ਜੇ ਉਹ ਸੁਖਬੀਰ ਦੀ ਗੱਲ ਮੰਨਣ, ਦੂਜੇ ਪਾਸੇ ਉਹਨਾਂ ਨੂੰ ਝਾੜੂ ਨਜ਼ਰ ਆਵੇ। ਪਰ ਕੀ ਮੇਰਾ ਖਿਆਲ ਸਭ ਤੋਂ ਜਿਹੜੀ ਇੰਟਰਸਟਿੰਗ ਗੱਲ ਹੈ ਕਿ ਇਹ ਲੋਕ ਜਿਹੜੀਆਂ ਇਹਨਾਂ ਦੀ ਸੌ ਪੰਜਾਹ ਵੋਟ ਹੈ, ਕਿ ਇਹ ਵੋਟਾਂ ਪਵਾ ਸਕਣਗੇ? ਪਰ ਕਿਸ ਮੂੰਹ ਦੇ ਨਾਲ ਜਦੋਂ ਕਿਸੇ ਪਾਰਟੀ ਦਾ ਜਾ ਕੇ ਇੱਦਾਂ ਪੱਲਾ ਫੜਦੇ ਨੇ ਜਿਹਦੇ ਖਿਲਾਫ ਪਹਿਲਾਂ ਕੰਪੇਨ ਕਰ ਰਹੇ ਹੁੰਦੇ ਨੇ, ਕਿਸ ਮੂੰਹ ਨਾਲ ਉਹਨਾਂ ਵੋਟਰਾਂ ਨੂੰ ਕਹਿਣਗੇ ਕਿ ਨਹੀਂ ਜੀ ਹੁਣ ਇੱਧਰ ਨਹੀਂ ਇੱਧਰ ਪਾ ਦਿਓ? ਪਰ ਜੇ ਵੋਟਰ ਇਸ ਤਰ੍ਹਾਂ ਪਾਉਂਦੇ ਨੇ, ਮੇਰਾ ਖਿਆਲ ਹੈ ਫਿਰ ਲਾਹਨਤ ਹੈ ਸਾਡੇ ਵੋਟਰ ਤੇ। ਮਤਲਬ ਇਸੇ ਕਰਕੇ ਹੀ ਇਹ ਲੀਡਰ ਨੇ ਜਿਹੜੇ ਬੇਸਿਕਲੀ ਲੋਕਾਂ ਨੂੰ ਫੁੱਟਬਾਲ ਸਮਝਦੇ ਮਤਲਬ ਇਹ ਜਿਹਿਆਂ ਨੂੰ ਤਾਂ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ, ਮੁੜ ਕੇ ਉਹ ਪਬਲਿਕ ਲਾਈਫ 'ਚ ਰਹਿ ਕਿਸ ਤਰ੍ਹਾਂ ਜਾਣ।
ਜੀ।
ਜਿੰਨੀ ਦੇਰ ਸਾਡੇ ਲੋਕ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਜਾਂ ਸਾਰੀ ਦੁਨੀਆ ਦੇ, ਇਹ ਉੱਠਦਾ ਨਹੀਂ ਵੋਟਰ, ਉਹ ਆਪਣਾ ਇਹ ਨਹੀਂ ਸਮਝਦਾ ਕਿ ਉਹਦੀ ਸ਼ਕਤੀ ਕੀ ਹੈ, ਪਰ ਉਹ ਸਵਾਲ ਨਹੀਂ ਕਰਦਾ ਆਪਣੇ ਜਿਹੜੇ ਨੁਮਾਇੰਦੇ ਜਿਨ੍ਹਾਂ ਨੂੰ ਚੁਣ ਰਿਹਾ, ਉਨੀ ਦੇਰ ਇਸ ਤਰ੍ਹਾਂ ਹੀ ਉਹ ਬੇਇੱਜ਼ਤ ਹੁੰਦੇ ਰਹਿਣਗੇ। ਉਹਨਾਂ ਦੇ ਨਾਂ ਹੇਠ ਜਿੱਧਰ ਨੂੰ ਮਰਜ਼ੀ ਉਹਨਾਂ ਨੂੰ ਲੈ ਜਾਣ, ਹੱਕ ਕੇ ਭੇਡਾਂ ਦੀ ਤਰ੍ਹਾਂ, ਮੁੜ ਕੇ ਵਾਪਸ ਲੈ ਆਉਣ, ਫਿਰ ਦੁਬਾਰਾ ਫੇਰ ਲੈ ਜਾਣ। ਸੋ ਇਹ ਸਾਡੇ ਸਾਹਮਣੇ ਜਲੰਧਰ ਹੈ ਜਿਹੜਾ ਮਤਲਬ ਬਹੁਤ ਹੀ ਇਤਿਹਾਸ, ਬਹੁਤ ਹੀ ਮਾਣਮੱਤਾ, ਸੰਗੀਤ ਦਾ ਸੈਂਟਰ, ਸਪੋਰਟਸ ਦਾ ਸੈਂਟਰ, ਉਹ ਸ਼ਹਿਰ ਦੀ ਮਤਲਬ ਮੇਰਾ ਖਿਆਲ ਹੈ ਇੱਕ ਨਵਾਂ ਰਿਕਾਰਡ ਬਣ ਗਿਆ ਹੈ ਕਿ ਉਹ ਸਭ ਦੁਨੀਆ ਦੇ ਵਿੱਚ ਮੇਰਾ ਖਿਆਲ ਹੈ ਕੋਈ ਸ਼ਹਿਰ ਇੰਨਾ ਨਹੀਂ ਜਿੱਥੇ ਇੰਨੀ ਪੱਧਰ ਦੀਆਂ ਦਲ ਬਦਲੀਆਂ ਹੁੰਦੀਆਂ। ਮਤਲਬ ਉੱਥੇ ਦੁਕਾਨਾਂ ਖੋਲ੍ਹ ਲੈਣੀਆਂ ਚਾਹੀਦੀਆਂ ਨੇ ਮੇਰੇ ਖਿਆਲ ਦੇ ਵਿੱਚ ਕੈਂਡੀਡੇਟਾਂ ਦੀਆਂ ਵੀ, ਜਿਹਨੇ ਭਾਈ ਜਿੰਨੇ 'ਚ ਖਰੀਦਣਾ, ਜਿੱਤਿਆ ਹੋਇਆ ਵੀ ਹਾਰਿਆ ਹੋਇਆ ਵੀ। ਮਤਲਬ ਇਹ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਵੀ ਬਣ ਜੂ, ਕਿਉਂਕਿ ਐਨ ਆਰ ਆਈਜ਼ ਦਾ ਸ਼ਹਿਰ ਹੈ, ਬਾਬਾ ਐਨ ਆਰ ਆਈਜ਼ ਦਾ ਘਰ ਹੈ ਬੇਸਿਕਲੀ, ਔਰ ਜਲੰਧਰ ਉਹਦੀ ਕਿਸਮ ਦੀ ਕੈਪੀਟਲ ਹੈ। ਸੋ ਇਹ ਇੱਕ ਕਿਸਮ ਦੇ ਰਿਕਾਰਡ ਕਾਇਮ ਹੋ ਰਹੇ ਨੇ ਆਪਣੇ ਆਪ ਦੇ ਵਿੱਚ, ਪਰ ਜਿਹਦੇ ਤੇ ਸ਼ਰਮ ਆਉਂਦੀ ਹੈ ਗੱਲ ਕਰਦਿਆਂ ਨੂੰ। ਮਤਲਬ ਮੈਨੂੰ ਕਈ ਵਾਰੀ ਆਪਣੇ ਆਪ ਨੂੰ ਫੀਲ ਹੁੰਦਾ।
ਤੇ ਡਾਕਟਰ ਸਾਹਿਬ ਡਾਕਟਰ ਸਾਹਿਬ ਜੇ ਆਪਾਂ ਦੇਖੀਏ ਤਾਂ ਟਾਰਗੇਟ ਦੇ ਉੱਪਰ ਹਮੇਸ਼ਾ ਅਕਾਲੀ ਦਲ ਰਹਿੰਦਾ ਗਾ। ਮੁੱਖ ਮੰਤਰੀ ਸਾਹਿਬ ਦੇ ਹਰ ਇੱਕ ਸਪੀਚ ਦੇ ਵਿੱਚ, ਚਾਹੇ ਸੁਖਬੀਰ ਬਾਦਲ ਦੀ ਗੱਲ ਕਰਨ, ਤੇ ਘੁੰਮ ਫਿਰ ਕੇ ਅਕਾਲੀ ਦਲ ਨੂੰ ਹੀ ਟਾਰਗੇਟ ਕਰਦੇ ਨੇ। ਤੇ ਜੇਕਰ ਹੁਣ ਦਲ ਬਦਲਣ ਦੀ ਗੱਲ ਕਰੀਏ, ਜਦੋਂ ਵੀ ਦਲ ਬਦਲੀ ਹੁੰਦੀ ਹੈ ਤਾਂ ਜ਼ਿਆਦਾਤਰ ਜਿਹੜੇ ਅਕਾਲੀ ਲੀਡਰ ਨੇ, ਜੇਕਰ ਅੱਜ ਸੁਰਜੀਤ ਕੌਰ ਜੀ ਕਹਿੰਦੇ ਤੋਂ ਉਮੀਦਵਾਰ ਸੀਗੇ, ਉਹ ਚਲੇ ਗਏ ਨੇ, ਮੁੱਖ ਮੰਤਰੀ ਸਾਹਿਬ ਨੇ ਖੁਦ ਗਲ ਦੇ ਵਿੱਚ ਪੱਲਾ ਪਾਤਾ ਗਾ Aam Aadmi Party ਦਾ। ਵਿਜੇ ਦਾਨਵ ਸੀਗੇ, ਉਹ ਵੀ ਚਲੇ ਗਏ ਨੇਗੇ। ਤਾਂ ਫਿਰ ਜੇਕਰ ਅਕਾਲੀ ਦਲ ਇੰਨਾ ਮਾੜਾ ਹੈ, ਅਕਾਲੀ ਦਲ ਦੇ ਲੀਡਰ ਮਾੜੇ ਨੇਗੇ, ਕਿਉਂਕਿ ਪਾਰਟੀ ਤਾਂ ਆਪ ਕੁਝ ਨਹੀਂ ਕਰਦੀ, ਜੋ ਕੁਝ ਕਰਦੇ ਲੀਡਰ ਕਰਦੇ ਨੇ। ਜੇਕਰ ਲੀਡਰ ਮਾੜੇ ਨੇ ਤਾਂ ਮੁੱਖ ਮੰਤਰੀ ਸਾਹਿਬ ਇਹਨਾਂ ਲੀਡਰਾਂ ਨੂੰ ਵੱਡੇ ਵੱਡੇ ਮਲਕੇ ਜੱਫੇ ਪਾ ਪਾ ਕੇ ਆਪਣੀ ਪਾਰਟੀ 'ਚ ਕਿਉਂ ਖਿੱਚ ਰਹੇ ਨੇ? ਕਿ ਕਾਰਨ ਕੀ ਨੇ ਫਿਰ, ਮਜਬੂਰੀ ਕੀ ਹੈ?
ਉਹ ਮਜਬੂਰੀ ਦੋਨੇ ਪਾਸਿਆਂ ਦੀ ਹੋਈ ਹੈ। ਇਹਨਾਂ ਦੀ ਮਜਬੂਰੀ ਹੈ ਵੀ ਉੱਥੇ ਹਾਰ ਰਹੇ ਨੇ, ਜਲੂਸ ਨਿਕਲ ਰਿਹਾ, ਪਰਿਵਾਰਾਂ ਤੇ ਹਮਲੇ ਹੋ ਰਹੇ ਨੇ, ਉਹਨੂੰ ਖਬਰ ਨੂੰ ਢੱਕਣ ਦੇ ਲਈ ਕੋਈ ਹੋਰ ਸਟੰਟ ਕੀਤਾ ਜਾਂਦਾ। ਮਤਲਬ ਪੋਲੀਟਿਕਸ ਸਿਰਫ ਸਟੰਟਬਾਜ਼ੀ ਤੱਕ ਰਿਡਿਊਸ ਹੋ ਗਈ। ਮਤਲਬ ਇਹ ਹੈ ਕਿ ਉਹ ਚੱਬੇਵਾਲ ਉੱਥੋਂ ਸੰਗਲ ਸੁੰਗਲ ਜੇ ਚੱਕ ਕੇ ਲੈ ਆਇਆ, ਮੁੜ ਕੇ ਉਹਨੇ ਤੀਏ ਦਿਨ ਉਹ ਜੁਆਇਨ ਕਰ ਲਈ ਪਾਰਟੀ। ਮਤਲਬ ਕੋਈ ਕੋਈ ਕਿਰਦਾਰ ਹੀ ਕੋਈ ਨਹੀਂ। ਦੇਖੋ, ਜੇ ਆਟਾ ਹੋਵੇ ਤੁਸੀਂ ਉਹਦੀ ਰੋਟੀ ਬਣਾ ਸਕਦੇ ਹੋ, ਰੇਤੇ ਦੀ ਤੁਸੀਂ ਰੋਟੀ ਕਿਵੇਂ ਬਣਾਓਗੇ? ਤਾਂ ਜਿਹੜਾ ਸਟੱਫ ਸਾਡੀ ਪਬਲਿਕ ਲਾਈਫ 'ਚ ਆ ਗਿਆ ਹੈ ਪੋਲੀਟੀਸ਼ੀਅਨਸ ਦੀ ਫਾਰਮ ਦੇ ਵਿੱਚ, ਇਹ ਤਾਂ ਲੋਕਾਂ ਨੂੰ ਮੇਰਾ ਖਿਆਲ ਹੈ ਵੀ ਇਹਨਾਂ ਤੋਂ ਖਹਿੜਾ ਛੁਡਾਉਣਾ ਪਊਗਾ, ਹੋਰ ਕੋਈ ਰਸਤਾ ਨਹੀਂ ਹੈ ਕਿ ਇਹਨਾਂ ਨੂੰ ਬਿਲਕੁਲ ਨਾ ਮੂੰਹ ਲਾਇਆ ਜਾਵੇ। ਪਰ ਇਹ ਆਉਣ ਵਾਲਾ ਸਮਾਂ ਮੈਂ ਤੁਹਾਨੂੰ ਦੱਸਦਾ ਆਊਗਾ ਕਿ ਜਦੋਂ ਇਤਿਹਾਸ ਬਦਲਦਾ ਹੈ ਤਾਂ ਉਹਦੇ 'ਚ ਬੜੀ ਨਿਰਦੈਤਾ ਹੁੰਦੀ ਹੈ, ਉਹਦੇ 'ਚ ਭਲੇ ਲੋਕ ਵੀ ਸਗੋਂ ਰਗੜੇ ਜਾਂਦੇ ਨੇ ਇਹੋ ਜਿਹੇ ਲੋਕਾਂ ਦੇ ਕਰਮਾਂ ਕਰਕੇ।
ਜੀ।
ਸੋ ਇਹ ਮੇਰਾ ਖਿਆਲ ਇਹ ਹੈ ਕਿ ਆਪਾਂ ਤਾਂ ਅਰਦਾਸ ਹੀ ਕਰੀਏ ਰਲ ਕੇ ਕਿ ਪਰਮਾਤਮਾ ਇਹ ਸਾਡੇ ਪੰਜਾਬ ਦੇ ਲੋਕਾਂ ਦਾ ਇਹੋ ਜਿਹਿਆਂ ਤੋਂ ਲੀਡਰਾਂ ਤੋਂ ਘੱਟੋ ਘੱਟ ਖਹਿੜਾ ਛੁਡਾਵੇ ਕਿ ਜਿਨ੍ਹਾਂ ਦੀ ਆਪਣਾ ਨਾ ਤਾਂ ਕੋਈ ਜ਼ਮੀਰ ਹੈ, ਨਾ ਕੋਈ ਕਿਰਦਾਰ ਹੈ, ਪਰ ਉਹ ਬਾਕੀਆਂ ਨੂੰ ਵੀ ਉਹੋ ਜਿਹੀਆਂ ਮਿਸਾਲਾਂ ਅੱਗੇ ਕਾਇਮ ਕਰਕੇ ਦੇ ਰਹੇ ਨੇ। ਮਤਲਬ ਅਸੀਂ ਠੀਕ ਹੈ ਫੜਾਂ ਮਾਰਦੇ ਸੀ ਨਹੀਂ ਥੱਕਦੇ ਕਿ ਪੰਜਾਬ ਦੀ ਇੰਨੀ ਕੁਰਬਾਨੀ, ਚਾਹੇ ਉਹ ਤੁਸੀਂ ਮਿਲਟਰੀ 'ਚ ਦੇਖ ਲਓ, ਚਾਹੇ ਤੁਸੀਂ ਆਜ਼ਾਦੀ ਦੇ ਘੋਲਾਂ 'ਚ ਦੇਖ ਲਓ, ਕੀ ਹੁਣ ਅੱਜ ਉਹ ਪੰਜਾਬ ਅਸੀਂ ਕਲੇਮ ਕਰ ਸਕਦੇ ਹਾਂ? ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਹੀ ਪੰਜਾਬੀ ਹਾਂ ਜਾਂ ਉਹਨਾਂ ਦੇ ਜਿਹੜੇ ਪੁਰਾਣੇ ਸੀ ਅਸੀਂ ਉਹਨਾਂ ਦੇ ਵਾਰਸ ਹਾਂ? ਮਤਲਬ ਗਦਰੀਆਂ ਦੇ, ਬੱਬਰ ਅਕਾਲੀਆਂ ਦੇ, ਮਤਲਬ ਦੁਆਬਾ ਬੱਬਰ ਅਕਾਲੀਆਂ ਦਾ ਗੜ੍ਹ ਰਿਹਾ, ਪਰ ਜਿੱਥੇ ਐਸੀਆਂ ਐਸੀਆਂ ਕੁਰਬਾਨੀਆਂ ਲੋਕਾਂ ਨੇ ਕਰੀਆਂ ਕਿ ਸੁਣ ਕੇ ਸਿਰ ਝੁਕ ਜਾਂਦਾ, ਪਰ ਉੱਥੇ ਮਤਲਬ ਸਾਡੇ ਸਾਹਮਣੇ ਹੀ ਹਾਲ ਹੋ ਰਿਹਾ। ਸੋ ਮੇਰਾ ਖਿਆਲ ਇਹ ਹੈ ਕਿ ਮੈਨੂੰ ਤਾਂ ਲੱਗਦਾ ਆਪਾਂ ਕੋਈ ਹੋਰ ਟੌਪਿਕ ਚੁਣ ਕੇ ਚਰਚਾ ਕਰਿਆ ਕਰੀਏ, ਨਹੀਂ ਤਾਂ ਚਰਚਾ ਕਰਨ ਨੂੰ ਵੀ ਜੀ ਨਹੀਂ ਕਰਦਾ।
ਜੀ ਬਿਲਕੁਲ ਸਰ, ਬਿਲਕੁਲ। ਸੋ ਡਾਕਟਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਲਖਵਿੰਦਰ ਜੀ, ਸਰੋਤਿਆਂ ਦਾ, ਦਰਸ਼ਕਾਂ ਦਾ, ਸਾਰੇ ਆਪਣੇ ਵਰਗੇ ਪੀੜਤਾਂ ਦਾ ਸ਼ੁਕਰੀਆ ਬਹੁਤ।
ਸੋ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।